ਨੁਸਰਤ ਫ਼ਤਹਿ ਅਲੀ ਖ਼ਾਨ ਸਟੇਜ ਤੋਂ ਕਹਿ ਰਿਹਾ ਮੈਨੂੰ ਵੇਖ ਕੇ, ਮੇਰੀ ਐਂਟਰੀ ਐਂ ਹੀ ਹੁੰਦੀ ਹੈ, ਤਾਣਾ ਬਾਣਾ ਇੱਦਾਂ ਹੀ ਹੁੰਦਾ। ਕਹਿੰਦਾ ਮੋਹਤਰਮਾ, ਇੱਦਾਂ ਹੀ ਬੋਲਦੇ ਨੇ ਨਾ ਮਾਣ, बहुत बहुत अच्छे सुखविंदर कौर बराड़ जी बहुत अच्छे गायक हैं, अफसर साहिबा हैं, मैं तो उनके आगे आ, सूरज को दिया दिखाने वाली बात करूँ।
ਆਹ ਮੁਹਤਰਮਾ ਹੀ ਬੋਲਦੇ ਨੇ।
<laughs> ਨੁਸਰਤ ਫ਼ਤਹਿ ਅਲੀ ਖ਼ਾਨ ਇੱਕ ਆਪਾਂ ਨੂੰ ਕਹਿ ਰਿਹਾ, ਇੱਕ ਸਿੰਪਲ ਜੱਟ ਜਿਹਨੂੰ ਗਾਉਣਾ ਵੀ ਨਹੀਂ ਆਉਂਦਾ ਹਜੇ ਹੈਂ।
ਹੂੰ ਹੂੰ
ਉਹ ਗੱਲ ਮੈਂ ਸਟੇਜਾਂ ਤੋਂ ਕਹਿਣੀ ਵੀ ਤੁਸੀਂ ਉਦੋਂ ਵੱਡੇ ਤਾਂ ਨਹੀਂ। ਔਰ ਦੂਜੀ ਗੱਲ ਕਲਾਕਾਰਾਂ ਨੂੰ ਜਿਹੜੀਆਂ ਹੁਣ ਕਹਿੰਦੀਆਂ ਸੜੀਆਂ ਸਿੰਗਰਾਂ ਜਿਹੜੀਆਂ, ਉਹਨਾਂ ਨੂੰ ਸਮਝਾਉਣਾ ਚਾਹੁੰਦੀ ਆ ਵੀ ਨੁਸਰਤ ਫ਼ਤਹਿ ਅਲੀ ਖ਼ਾਨ ਨੇ ਖੁਦ ਸਟੇਜ 'ਤੇ ਗੱਲ ਇਹ ਦੱਸੀ ਸੀ ਮੇਰੇ ਸਾਹਮਣੇ ਵੀ ਅਸੀਂ ਪੰਜ ਛੇ ਭੈਣ ਭਰਾ ਜਿੰਨੇ ਵੀ ਹੈਗੇ ਆ, ਵੀ ਮੈਡਮ ਜਿੰਨੇ ਮੈਂ ਪੈਸੇ ਕਮਾਉਣਾ ਅਮਰੀਕਾ ਕੈਨੇਡਾ ਤੋਂ, ਕਹਿੰਦਾ ਐਂ ਖਿਲਾਰ ਦਿੰਦਾ ਜਾ ਕੇ ਚਾਦਰ 'ਤੇ, ਅਸੀਂ ਸਾਰੇ ਭੈਣ ਭਰਾ ਵੰਡ ਲੈਂਦੇ ਹਾਂ।
ਹੂੰ
ਕਹਿੰਦਾ ਜੇ ਮੇਰੇ ਮੈਂ ਨਾ ਬਣਦਾ ਸਿੰਗਰ, ਉਹਨਾਂ 'ਚੋਂ ਇੱਕ ਬਣ ਜਾਂਦਾ ਵੀ ਉਹ ਗਰੀਬ ਨੇ, ਕਹਿੰਦਾ ਮੈਂ ਸਾਰਿਆਂ ਨੂੰ ਬਰਾਬਰ ਯੈਸ।
ਬਰਾਬਰ ਹਿੱਸਾ ਵੰਡਦਾ।
ਇਹਨਾਂ ਨੂੰ ਮੈਂ ਸਿਰਫਿਰੀਆਂ ਨੂੰ ਇਹ ਸਮਝਾਉਂਦੀ ਸੀ ਵੀ ਤੁਸੀਂ ਆਪਦੀਆਂ ਭੈਣਾਂ ਭਰਾਵਾਂ ਨੂੰ ਕਮ ਸੇ ਕਮ ਇੱਕ ਪੱਚੀ ਤੀਹ ਤੀਹ ਲੱਖ ਵਾਲਾ ਫਲੈਟ ਤਾਂ ਲੈ ਦਿਓ। ਇਹ ਮੇਰਾ ਸਮਝਾਉਣ ਦਾ ਮਕਸਦ ਆ। ਔਰ ਮੈਂ ਕਿਸੇ ਨੂੰ, ਮੈਨੂੰ ਸਾਰੀਆਂ ਪਿਆਰੀਆਂ, ਮੈਂ ਉਹਨਾਂ ਦਾ ਹਜੇ ਵੀ ਪਿਆਰ ਕਰਦੀ ਹਾਂ। ਮੇਰਾ ਸਿਰਫ ਉਦਾਹਰਨਾਂ ਦੇ ਦੇ ਕੇ ਮਕਸਦ ਇਹ ਹੁੰਦਾ ਵੀ ਥੋੜ੍ਹਾ ਜਿਹਾ ਆਪਾਂ ਕਹਿੰਦੇ ਗਰੀਬਾਂ ਦੀ ਸੇਵਾ ਕਰੋ। ਜੇ ਤੁਹਾਡੇ ਘਰ 'ਚ ਹੀ ਗਰੀਬ ਹੋਣ ਵਿਚਾਰੇ, ਘਰ 'ਚ ਹੀ ਕੰਮ ਕਰਦੀਆਂ ਹੋਣ ਕੁੜੀਆਂ, ਤੁਸੀਂ ਪਹਿਲਾਂ ਉਹਨਾਂ ਦੀ ਮਦਦ ਕਰ ਲਓ।